ਹੁਣ ਆਪਾਂ ਤੁਰ ਪਏ ਕਿਉਂਕਿ ਲੇਟ ਹੋਈ ਜਾਂਦੇ ਸੀ, ਆਪਾਂ ਅੱਗੇ ਜਾਣਾ ਸੀ ਦੀਦੀ ਕੋਲੇ। ਤੇ ਹੁਣ ਆਪਾਂ ਦੀਦੀ ਕੋਲ ਫਿਰ ਰੁਕ ਕੇ ਫਿਰ ਆਪਾਂ ਅੱਗੇ ਚੱਲਾਂਗੇ ਪਿੰਡ ਨੂੰ। ਜਿਹੜਾ ਰੋਡ ਬਰਨਾਲੇ ਵਾਲਾ ਤੁਹਾਨੂੰ ਵੀ ਦਿਖਾ। ਇਹ ਹੈਗਾ ਰੋਡ ਬਰਨਾਲੇ ਵਾਲਾ।
ਲੱਗਣ ਲੱਗੀ ਫਿਰ ਗਾਣੇ ਗੁਣੇ ਲਾ ਲਓ। ਗੀਤ ਲਾ ਲਓ।
ਚਲੋ ਜੀ, ਆਪਾਂ ਤੁਹਾਨੂੰ ਉੱਥੇ ਪਹੁੰਚ ਕੇ ਮਿਲਦੇ ਹਾਂ ਦੀਦੀ ਹੁਣੀਆਂ ਦੇ ਪਿੰਡ ਤੇ ਉੱਥੇ ਦਿਖਾਉਂਦੇ ਆ ਫਿਰ ਕੀ ਮਾਹੌਲ ਆ, ਰੌਣਕ ਰੂਣਕ ਕਿਵੇਂ ਲੱਗਦੀ ਆ। ਲਓ ਜੀ, ਪਹੁੰਚ ਗਏ ਆਪਾਂ ਦੀਦੀ ਦੇ ਪਿੰਡ ਤੇ ਆਹ ਹੈਗੀ ਉਹਨਾਂ ਦੇ ਘਰ ਵਾਲੀ ਗਲੀ।
ਹਰਮਨ ਦਾ ਘਰ ਦਿਖਾਵਾਂ, ਹਰਮਨ ਦਾ।
ਇਹ ਕਿਹੜੀ ਗਲੀ ਚ ਆ ਗਏ ਤੁਸੀਂ?
ਉਹ ਸੀ ਕਰਮਨ ਦਾ ਘਰ।
ਉਹ ਗਲੀ ਉਹਨਾਂ ਦਾ ਘਰ ਤਾਂ ਆਹ ਕਾਲੀ ਹੋਰ ਹੁਣ
ਕਿਹੜਾ? ਆਹ ਵਾਲਾ? ਹਾਂ ਓਏ, ਮੈਂ ਉਹ ਕੋਠੀ ਦੇਖੀ ਜਾਨੀ ਆ।
ਹੁਣ ਗੇਟ ਵਧੀਆ ਬਣਾਤਾ ਉਹਨਾਂ ਨੇ।
ਇੱਥੇ ਹੀ ਖੜਾਉਣੀ ਪਊ, ਇੱਥੇ ਹੀ ਕਰਦਾ ਦੇਖੀ ਉਹ।
ਕੀ ਨਾਂ ਸੀ ਉਹਦਾ, ਭੁੱਲ ਗਿਆ ਮੈਂ ਉਹਦਾ ਨਾਂ।
ਗੁਰਦੱਤ।
ਸਾਰਾ ਕੁਝ।
ਆ ਦੇਖਿਓ।
ਕੀ ਹੋ ਗਿਆ? ਕੀ ਹੋ ਗਿਆ? ਦੱਸੀ ਦੱਸੀ ਕੀ ਹੋ ਗਿਆ?
ਮਾੜਾ ਜਿਹਾ ਗੇਅਰ ਵੱਡਾ ਪਾ ਲਓ।
ਦੱਸੀ ਕੀ ਹੋ ਗਿਆ? ਤੇ ਲਾ ਦਈਏ ਹੁਣ।
ਚਾਰਜਰ ਕਿੱਥੇ ਆ? ਕੋਲੇ ਪਹੁੰਚ ਗਏ ਸੀਗੇ।
ਮੈਂ ਵੀ ਕਹਿਣਾ ਮੰਮੀ ਰਹਿ ਲੈਂਦਾ ਅੱਜ।
ਤੇ ਪਹੁੰਚ ਕੇ ਤੇ ਚਾਹ ਪਾਣੀ ਪੀ ਲਿਆ ਆਪਾਂ, ਗੱਲਾਂ ਬਾਤਾਂ ਬਹੁਤ ਸਾਰੀਆਂ ਕਰ ਲਈਆਂ।
ਅੱਜ ਰਹਿ
ਤੇ ਜਿਹੜੀ ਇਹਨਾਂ ਦੀ ਇਹ ਘਰ ਆ, ਕੋਠੀ ਆ, ਬਹੁਤ ਜ਼ਿਆਦਾ ਸੋਹਣੀ ਹੈਗੀ।
ਅੱਜ ਰਹਿ ਮੰਮੀ।
ਆਹ ਕੁਛ ਹੀ ਬਣਾਓ।
ਕਾਹਦੀ ਖਾਣੀ ਆ ਫਿਰ?
ਕਰਦੀਆਂ ਆਪਣੇ 'ਚ ਕੋਈ ਫਰਕ ਆ? ਆਹ ਬੈਠੀ ਆ, ਮਿਲ ਲਓ।
ਨਹੀਂ, ਹੋਰ ਕੁਛ ਬਣਾ ਲੈਨੇ ਆ।
ਨਾ ਨਾ, ਹੋਰ ਕੁਝ ਨਹੀਂ ਬਣਾਉਣਾ। ਕੀ ਰਹਿਣ ਦੀ ਸਲਾਹ ਕਰ ਲਈ?
ਰਹਿਣ ਦੀ ਨਹੀਂ ਕਰਦੇ।
ਕਰ ਲੋ, ਕਰ ਲੋ ਰਹਿਣ ਦੀ।
ਸਕੂਲ ਚ ਟਲ ਫੋਨ ਫੇਰ ਚੱਕ ਲਿਆ ਤੇ ਤੂੰ ਲੱਤ ਖਾਏਗਾ ਮੁੱਕੀ ਮੇਰੇ ਤੋਂ ਸਮਾਰ।
ਨਾ ਲੱਤ ਕਾਹਨੂੰ ਮਾਰਨਾ, ਧਰ ਦੇ ਪੁੱਤ।
ਕਰ
ਆਖੇ ਲੱਗ ਜਾ ਕਰੇ ਤੇ ਕੋਈ ਫਾਇਦਾ ਨਹੀਂ।
ਕਰ। 10 ਮਿੰਟ ਨਹੀਂ ਹੋਏ ਧਰੇ ਨੂੰ।
ਆ ਦੋਨੇ ਪਿਓ ਪੁੱਤ ਘੁਲੀ ਜਾਂਦੇ ਆ।
ਖਾ ਪਿਆ
ਇਹਨਾਂ ਦੇ ਉਹ ਨੇਗੇ। ਕਿਹੜਾ ਹੈ ਟਰੰਪ? ਕਿਹੜਾ ਗਾ?
ਆਹ ਤਾਂ ਡੋਲੀ ਆ।
ਡੋਲੀ, ਉਹ ਬੈਠਾ ਟਰੰਪ।
ਨਹੀਂ, ਡੋਨਾਲਡ ਟਰੰਪ ਤਾਂ ਇੱਥੇ ਹੀ ਆ ਰਿਹਾ।
ਆ ਹੈਗਾ ਅਮਰੀਕਾ ਦਾ ਰਾਸ਼ਟਰਪਤੀ, ਆ ਅਮਰੀਕਾ ਦਾ ਰਾਸ਼ਟਰਪਤੀ ਹੈ ਟਰੰਪ, ਇਹਦਾ ਨਾਂ ਟਰੰਪ ਆ। ਤੇ ਆਹ ਡੋਲੀ ਭੈਣ ਜੀ ਨੇ, ਥੋੜੇ ਬਿਊਟੀਫੁਲ ਜ਼ਿਆਦਾ ਨੇ, ਆਪਦਾ ਗਰੂਰ ਰੱਖਦੇ ਨੇ।
ਇਹ 'ਚ ਉਹ ਪਾਇਆ ਹੋਇਆ ਸਰਮਾ।
ਐਟੀਟਿਊਡ ਵਾਲਾ ਇਹਨਾਂ ਚ। ਆ ਟਰੰਪ ਕਹਿੰਦਾ ਮੈਂ ਵੀਜ਼ਾ ਨਹੀਂ ਲਵਾਉਂਦਾ ਤੁਹਾਡਾ। ਲਵਾ ਦੇ ਵੀਰੇ ਟਰੰਪ ਵੀਜ਼ਾ। ਹੈ ਨਹੀਂ, ਚੱਲ ਕੋਈ ਨਹੀਂ, ਅਸੀਂ ਤਾਂ ਇੰਡੀਆ ਚ।
ਪੈਕ ਵੀ ਵਿੱਚ ਦੀ ਕੁਝ ਪਾਇਆ ਤਾਂ ਹੈ ਨਹੀਂ, ਉਹ ਕਰ ਕਾਹਦੇ ਵਾਸਤੇ ਆ?
ਡੋਲੀ ਦੇਖੋ ਗਾਇਸ ਤੁਸੀਂ। ਹਟ ਜਾ ਟਰੰਪ।
ਇਹ ਤਾਂ ਕੱਟਣ ਵਾਲੀ ਆ।
ਇਹ ਕਾਹਦੇ ਵਾਸਤੇ ਆ?
ਡੋਲੀ।
ਕੱਟਣ ਵਾਲੀ ਆ, ਬਾਹਰਲੀ ਸਾਈਡ ਪਈ ਹੋਈ
ਇਹਦਾ ਇਸ ਵਾਸਤੇ ਆ ਜਿਹੜਾ ਏਸੀ ਦਾ ਪਾਣੀ ਆਉਂਦਾ ਉਹ ਕੱਢਣ ਨੂੰ ਆ।
ਇਹ ਇਹਨਾਂ ਦੇ ਪੈਟ ਨੇਗੇ, ਬਹੁਤ ਸੋਹਣੇ ਨੇ। ਉਹ ਦੇਖ ਕਿੰਨੀ ਬਿਊਟੀਫੁਲ ਆ ਗਈ
ਹੈ।
ਹੈ। ਆ ਦੇਖਿਓ ਕਿਵੇਂ ਕਰਦਾ ਓਏ।
ਇਹ ਉੱਤੇ ਨਾ ਏਡੀ ਲੰਬੀ ਪਾਈਪ ਸੀਗੀ ਐਂ ਪ੍ਰਦੀਪ, ਹੈ ਪ੍ਰਦੀਪ, ਦੇਖੀ।
ਇੱਥੇ ਆਈ ਮਾੜਾ ਜਿਹਾ। ਆ ਰਿਹਾ ਤੇਰਾ।
ਹੈ ਪ੍ਰਦੀਪ, ਉੱਤੇ ਏਡੀ ਲੰਬੀ ਪਾਈਪ ਸੀਗੀ, ਉੱਤੇ ਏਡੀ ਲੰਬੀ ਪਾਈਪ ਸੀਗੀ ਉਹ ਪਰਲੇ ਪਾਸੇ, ਤੇ ਉਹਦੇ ਵਿੱਚ ਇੱਕ ਦਿਨ ਮੀਂਹ ਦਾ ਪਾਣੀ ਇਹਨਾਂ ਨੇ ਕੱਟਦੀ ਜਦੋਂ ਫਰਸ਼ ਲਾਇਆ ਉੱਤੋਂ ਸਾਰੀ ਜਮਾਂ ਉਹ ਨੀਵੀਂ ਹੋ ਗਈ, ਉਹਦੇ ਵਿੱਚ ਸਾਰਾ ਮੀਂਹ ਦਾ ਪਾਣੀ ਵੜ ਗਿਆ ਤੇ ਪਾਣੀ ਆ ਗਿਆ ਇੱਧਰ ਦੀ ਸਾਰਾ।
ਹੈਂ? ਹਾਂ। ਹਾਂ।
ਉਹ ਫੋਟੋ ਹੈਗੀ ਜਿਹੜੀ ਸਾਡੇ ਭਾਜੀ ਦੀ ਆ, ਉਹ ਵਾਲੀ, ਆਹ
ਉਹ ਤਾਂ ਆਉਣੀ, ਉਹ ਪੈਪ ਉੱਚੀ ਰੱਖਣੀ ਸੀ।
ਪੱਟ ਦੀ ਉਹਨਾਂ ਨੇ ਫਰਸ਼ ਵਾਲੀ ਉੱਚੀ ਸੀਗੀ, ਉਹ ਤਾਂ ਇੰਨੀ
ਵਾਲੀ,
ਕਾਹਤੋਂ ਕੱਟ
ਉੱਚੀ ਸੀ।
ਇਹ ਆਹ ਵਾਲੀ ਫੋਟੋ ਭਾਜੀ ਦੀ ਆ।
ਆ ਏਸੀ ਵਾਲੀ ਪੈਪ ਹੋਣੀ।
ਹਾਂ, ਫਿਰ ਮੈਂ ਉਹਦੇ ਉੱਤੇ ਸੀਮੈਂਟ ਪਾ ਕੇ ਆਈ ਹਾਂ।
ਤੇ ਇੱਧਰ ਦੀਦੀ ਤੇ ਭਾਂਜਾ ਸਾਡੇ, ਇੱਧਰ ਦੋਨੇ ਭੈਣ
ਬੰਦ ਕਰ। ਉੱਚਾ
ਪੱਥਰ ਜਿਹਾ ਲਾ ਕੇ
ਭਰਾ ਖੜੇ ਨੇਗੇ।
ਕਰ ਦਿੰਦੀ ਉਹ ਥੋੜਾ ਜਿਹਾ।
ਉੱਚਾ ਕਰਤਾ।
ਇਹ ਕੰਮ ਕਾਹਤੋਂ ਕਰਦੇ ਨੇ ਮਿਸਤਰੀ?
ਕੀ ਪਤਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਐਂ ਹੋ ਗਿਆ ਇਹਨਾਂ ਦੇ।
ਇਹ ਪੈਪ ਕਾਹਦੇ ਲਈ ਹੈ?
ਇਹ ਤਾਂ ਇਸੀ ਦੇ ਉੱਧਰ ਵੀ ਇਹਦੇ ਨਾਲ ਦੀ, ਇਹ ਕੱਟਣ ਵਾਲੀ ਹੈਗੀ ਥੋੜੀ ਜਿਹੀ ਆ ਵੱਧ ਜਿਹੜੀ।
ਇਹ ਐ ਕਿਵੇਂ ਆ, ਮੈਨੂੰ ਸਮਝ ਨਹੀਂ। ਉਹਨੇ ਨਵੀਂ ਪਾਈ ਹੋਈ।
ਮੈਨੂੰ ਤਾਂ ਆਪ ਨੀ ਸਮਝ ਲੱਗਦੀ ਹੈਗੀ ਇਹਨਾਂ ਦੀ।
ਜਾਂ ਤਾਂ ਇਹ ਨੀਵੀਂ ਰਹਿ ਗਈ।
ਕਹਿੰਦੇ ਕੱਟਣੀ ਹੈ, ਪਤਾ ਨਹੀਂ ਕਹਿੰਦੀ ਇਹਨਾਂ ਦੀ
ਉਹ ਤਾਂ ਕੱਟ ਕੇ ਉੱਤੇ ਉਹ ਚੜਾ ਦੇਣਗੇ ਕਵਰ ਜਿਹਾ।
ਪਾਈ ਕਾਹਤੋਂ ਹੋਈ ਹੈ? ਪਾਈ ਕਿਉਂ ਹੋਈ ਹੈ, ਗੱਲ ਤਾਂ ਇਹ ਆ।
ਇਹ ਤਾਂ ਭਾਜੀ ਉਹੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਨੀਵੀਂ ਰਹਿ ਗਈ ਇਹ।
ਹਾਂ, ਉਹਨਾਂ ਨੇ ਦੁਬਾਰੇ ਉੱਚੀ ਪਾਈ।
ਚੱਲੀਏ ਬਾਹਰ, ਇੱਧਰ ਪਾਈਆਂ ਨੇ
ਚਲੋ
ਮੈਨੂੰ ਪਤਾ ਤੇਰਾ ਮੈਂ ਹੁਣ।
ਬਾਹਰ।
ਨਾ ਪਾ ਲੈਂਦੀ ਆ।
ਮੈਂ ਡਿੱਗ ਡੁੱਗ ਨਾ ਪਵੇ ਆ
ਉਹ ਯਾਰ ਹਟ ਜਾ ਦਿਮਾਗ ਖਰਾਬ
ਨਹੀਂ ਨਹੀਂ, ਐ ਨਹੀਂ ਡਿੱਗਦੀ ਹੈਗੀ।
ਪਹਿਲੇ ਧੋਈ ਦਾ ਕੰਮ ਵਧੀਆ ਹੋਇਆ
ਨਹੀਂ ਨਹੀਂ ਡਿੱਗਦੀ। ਦੇਖੋ ਗਾਇਸ, ਇਹਨਾਂ ਦੀ ਘਰ ਕਿੰਨਾ ਸੋਹਣਾ। ਹਾਂ, ਇਹ ਬਾਹਰ ਦੀ ਫਰਕ ਆ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਹਾਂਜੀ ਪਾਪਾ।
ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲੋ ਜਗਤ।
ਆ ਜਾ, ਗੇੜਾ ਤਾਂ ਕੱਢ ਲਾ, ਆ ਜਾ।
ਕੀ
ਆ ਚੱਪਲਾਂ ਮੇਰੇ ਕੋਲ ਨੇ, ਮੇਰੇ ਕੋਲ ਨੇ ਚੱਪਲਾਂ, ਖੜ ਜਾ।
ਗੇੜਾ ਤਾਂ ਕੱਢ ਲਾ ਮੈਂ ਕਿਹਾ।
ਜਿਨੀ ਨਾਮ ਧਿਆਇਆ
ਇਹ ਤਾਂ ਐ ਲੱਗਦਾ ਹਨਾ ਵੀ ਮੈਂਬਰ ਸਾਰੇ ਬੈਠੇ ਹੁੰਦੇ ਨੇ।
ਹੋਰ ਵੱਡੀ ਸਾਰੀ ਸਕਰੀਨ ਲੱਗਦੀ ਹੈ ਨਾ, ਤਾਂ ਕਰਕੇ।
ਸਕਰੀਨ ਵੱਡੀ ਕਰਕੇ।
ਸਤਿ ਸ਼੍ਰੀ ਅਕਾਲ ਜੀ।
ਛੁਟੀ। ਜਿਨੀ ਨਾਮ ਧਿਆਇਆ
ਆ ਦੇਖੋ ਮੱਛੀਆਂ। ਆ ਲੈ ਆ ਮੱਛੀ ਜੀ, ਦੇਖੀ ਆ ਮੱਛੀ ਜੀ ਬਾਹਰ ਡਿੱਗ ਪਈ ਸੀ ਦੋ ਵਾਰੀ, ਇਹ ਲਾਲ ਜੀ।
ਏ ਹਾਂ, ਇਹ ਕਿੰਨੀ ਸੋਹਣੀ ਹੈ।
ਮੁਖ
ਮਸਾਂ ਚੱਕ ਕੇ ਪਾਈ, ਮੈਂ ਇੱਥੇ ਡਿੱਗ ਜਾ ਕਰੇ ਫਰਸ਼ ਤੇ।
ਛੁਟੀ ਨਾਲ।
ਐ ਕਿਵੇਂ
ਉੱਤੋਂ ਦੀ ਦਾਣਾ ਪਾ ਚਾਹ ਤਾਂ ਆਪਣੇ ਢੱਕਣ ਜਿਹਾ ਲਾਤਾ ਸੀਗਾ।
ਵਾਹਿਗੁਰੂ ਜੀ ਕਾ ਖਾਲਸਾ।
ਆਹ ਮਾਰੀ ਛਾਲ
ਲੈ ਕੇ ਆਏ ਸੀਗੇ।
ਫਿਰ ਇਹ ਚ ਪਾਣੀ ਬਦਲਦੇ ਹੋ ਤੁਸੀਂ?
ਨਾ, ਹੁਣ ਇਹ ਤਾਂ ਵੱਡੀ ਹੋ ਗਈ ਹੈ।
ਪਾਣੀ ਬਦਲਦੇ ਹੋ?
ਹਾਂ
ਮੈਂ ਛੋਟੀਆਂ ਛੋਟੀਆਂ ਜਿਹੀਆਂ ਲੈ ਕੇ ਆਏ ਸੀ, ਏਡੀਆਂ ਏਡੀਆਂ।
ਕਿੰਨੇ ਚਿਰ ਬਾਅਦ?
ਹਾਂ, ਵੱਡੀਆਂ ਹੋ ਗਈਆਂ ਕਾਲੀ ਜੀ।
ਇਹ ਆ ਕਿੰਨੀ ਸੋਹਣੀ ਹੈ ਇੱਕ ਕਾਲੀ ਜੀ ਆਹ।
ਕਿੰਨੇ ਚਿਰ ਬਾਅਦ ਪਾਣੀ ਬਦਲਦੇ ਹੋ?
ਇਹਦਾ ਹਫ਼ਤੇ ਕੁ ਬਾਅਦ ਬਦਲ ਦਿੰਦਾ ਮੈਂ ਤਾਂ।
ਅੱਛਾ, ਕੱਢਦਾ ਕਿੱਧਰ ਦੀ ਹੈ ਪਾਣੀ?
ਉੱਪਰ ਦੀ ਹੁਣ ਮੱਛੀਆਂ ਨੂੰ ਕੱਢ ਕੇ ਰੱਖ ਲੈਂਦਾ ਕਾਫੀ ਚ, ਫਿਲਟਰ ਲਾਇਆ ਹੋਇਆ ਵਿੱਚ।
ਪਾਈਪ ਨਾਲ ਉਹ, ਅੱਛਾ, ਉਹ ਪਾਣੀ ਘੁਮਾਈ ਜਾਂਦਾ ਹੈ।
ਹੂੰ। ਫਰੈਸ਼ ਰਹਿੰਦਾ ਨਾ ਪਾਣੀ। ਆ ਜਾ ਬਾਹਰ, ਦੇਖ ਲੈ ਫਰਸ਼ ਲੱਗਿਆ ਹੋਇਆ।
ਮੈਂ
ਕੋਈ ਨਾ ਕੋਈ ਨਾਲ ਨਾ ਕਿਸੇ ਨੂੰ ਗਰਮੀ ਗੁਰਮੀ ਨਹੀਂ ਇੱਧਰ ਵੀ ਰੱਖਾਂਗੇ ਨਾ, ਮੁੜਨਾ ਮੁੜਨਾ ਸੌਖਾ ਰਹਿੰਦਾ
ਤੇ ਸਿੱਧੀ ਨਿਕਲ ਜਾਂਦੀ ਹੈਗੀ,
ਆ ਫੜੋ।
ਹੈ।
ਸਿੱਧੀ ਨਿਕਲ ਜਾਂਦੀ ਆ। ਆਏ ਮੋੜ ਕੇ ਇੱਧਰ ਨੂੰ ਮੈਂ ਕਰਦੀ।
ਇੱਧਰ ਨੂੰ
ਹਾਂ, ਇਹ ਸਾਰੀ ਮੈਂ ਸੌਖੀ ਬਹੁਤ ਆ ਕੱਢਣੀ ਤਾਂ। ਆਇਆ
ਚੱਲ, ਇਹਦੇ ਲੱਗਦਾ ਕੁਛ?
ਲੱਗਿਆ ਲੱਗੂਗਾ ਮੈਨੂੰ ਲੱਗਦਾ ਹੁਣ ਇਹਦੇ ਹਨਾ। ਇਹ ਲੱਗਿਆ ਐਤਕੀ ਲੱਗਿਆ ਨਹੀਂ ਹੈਗਾ, ਇਹਦੇ ਲੱਗਿਆ ਸੀਗਾ।
ਹੁਣ ਲੱਗੂਗਾ, ਹੁਣ ਲੱਗੂ। ਇੱਧਰ ਬਾਲਦੇ ਹੋ।
ਚੁੱਲ੍ਹੇ ਤੇ ਸਵੇਰੇ ਮੱਕੀ ਦੀ ਰੋਟੀ ਬਣਾਈ ਸੁਰੇ ਬਾਈ ਕੇ।
ਆਹ ਬਹੁਤ ਨੀਵਾਂ ਹੋ ਗਿਆ ਹਿਸਾਬ ਸਤਾ ਯਾਰ ਹਨਾ।
ਕਿਹੜਾ ਆਹ
ਓ ਕਿੰਨਾ ਨੀਵਾਂ ਹੋ ਗਿਆ।
ਹਾਂ,
ਇੱਥੋਂ ਵੀ ਗੋਡੇ ਰਹਿ ਜਾਂਦੇ ਨੇ ਬੰਦੇ ਦੇ।
ਹੋਰ ਇਹ ਤਾਂ ਕਮਾਲ ਦੀ ਗੱਲ ਆ ਫਿਰ ਯਾਰ।
ਹੋਰ ਇਹ ਤੂੰ ਕੋਡੇ ਤਾਂ ਦੁਖਣੇ ਹੀ ਨੇ ਤੇਰੇ, ਸਾਡੇ ਤਾਂ ਆਪ ਹੀ
ਸਾਰੇ
ਮੈਂ ਤਾਂ ਆਉਂਦੀ ਨਹੀਂ,
ਬਹੁਤ ਨੇ।
ਪਾਸੇ ਉਹ ਚੜਾਈ ਖਤਮ ਹੋਈ ਆ, ਚਾ ਆ ਹੋ ਗਈ।
ਮੈਂ ਘੱਟ ਆਉਂਦੀ ਮੈਂ ਵੀ। ਮੈਂ ਤਾਂ ਘੱਟ ਆਉਂਦੀ ਹਾਂ, ਮੈਂ ਕਿੱਥੇ ਆਉਂਦੀ ਉੱਧਰ? ਮੈਂ ਤਾਂ ਕਦੇ ਆਉਂਦੀ, ਉਰੇ ਨੂੰ ਆਉਂਦੀ ਹਾਂ, ਸੰਗਰਾਂਦ ਨੂੰ।
ਇਹ ਆ ਦੇਖ ਕਿੰਨਾ ਸੋਹਣਾ ਲੱਗਦਾ ਭਾਲੂ ਜਿਹਾ।
ਆਹ ਜ਼ਰੂਰ ਆਹ ਗਾਈਆਂ ਨੂੰ ਲੱਗਣ ਲੱਗਾ ਤਾਂ ਹੁਣ ਕੀ ਪਤਾ ਵੀ ਕਿਹੜੀ ਨਸਲ ਲੱਗੀ ਆ।
ਹਾਂ,
ਇਹ ਵਧੀਆ ਗਾਈਆਂ ਨੇ ਆਹ ਆਪਣਾ।
ਅੱਛਾ, ਆਹ ਦੇਣੀ ਫਿਰ
ਹੁਣ ਕਿੱਥੇ ਦੇਣੀ ਆ? ਪਹਿਲਾਂ ਦੇ ਦਿੰਦੀ, ਹੁਣ ਤਾਂ ਹੁਣ ਤੈਨੂੰ ਬੁੜਾ ਦੇ ਦੇ
ਹੁਣ ਕਿੱਥੇ ਇਹ ਹੋਈ ਆ ਹੁਣ ਬੱਚੀ? ਇਹ ਕਾਲੀ ਗਾਂ ਦੀ ਆ ਦੀਦੀ ਆ ਬੱਚੀ।
ਉਹਦੀ ਆ ਹੈ ਕਿਹੜੀ?
ਇਹ ਸੂਈ ਆ ਹੁਣ, ਇਹ ਸੂਈ ਆ।
ਹਾਂ, ਆਈ ਕਾਲੀ ਦਾ
ਉਹ ਕਾਲੀ ਗਾਂ ਸੂਈ ਆ।
ਹੁਣ ਆਹ ਕਹਿੰਦੇ ਨੇ ਵੀ ਆਹ ਲੈ ਜਾਓ,
ਇਹਦੇ ਤਾਂ ਵਿਚਾਰ ਜਾ ਲੈ ਗਿਆ।
ਆ
ਦੇਖੀ, ਇਹਦੇ ਸਿਰ ਤੋਂ ਉਹ ਗਾਏ ਹੋਏ ਨੇ ਵੀ ਸਿੰਘ ਜੇ।
ਹਾਏ
ਹੋਰ ਵਿਚਾਰ
ਫੇਰ ਬੰਨ ਦੇਣ।
ਹਾਏ ਹਾਏ, ਕਿੰਨੀ ਕਿਊਟ ਹੀ ਆ ਇਹ।
ਉਹ ਮੱਝ ਸੂਣ ਵਾਲੀ ਜਿਹੜੀ ਖੜੀ ਹੈਗੀ, ਇਹਨੂੰ 8ਵਾਂ ਮਹੀਨਾ ਗਾ। ਉਹ ਜਿਹੜੀ ਦੁੱਧ ਬਹੁਤ ਆ ਉਹਦੇ ਥੱਲੇ, ਜਿੰਨਾ ਪਾ ਲਾਂਗੇ ਉਨਾ ਕੱਢ ਲਓ, 20 ਕਿਲੋ ਦੁੱਧ ਵੀ ਕੱਢ ਲਓ ਜੇ।
ਕਿੰਨਾ ਕੁ
ਅੱਛਾ ਜੀ।
ਹੋਰ ਬਾਹਲਾ ਦਿੰਦੀ ਆ। ਪਰ ਆਇਆ ਥੋੜੀ ਜਿਹੀ ਸਚਾਊ ਵੱਧ
ਚੱਲ ਐਂ ਤਾਂ ਕੀ ਹੁੰਦਾ,
ਖਾਂਦੀ ਵੱਧ ਆ ਵਿਚਾਰੀ।
ਫਿਰ ਕੀ ਹੁੰਦਾ?
ਚੱਲ ਖਾਣ ਨੂੰ ਤਾਂ ਕੀ ਆ। ਹਾਏ, ਕਿਵੇਂ ਕਰਦੀ ਐ ਇਹ।
ਚੌੜਾ ਕਰਕੇ ਬੰਨਣਾ।
ਇਹ ਦੁੱਖ ਲੱਗਿਆ ਹੋਣਾ ਹਨਾ ਜਦ ਆਹ ਸਿੰਗ ਦਗਾਏ ਹੋਣਗੇ।
ਹੋਰ ਵਿਚਾਰੀ ਦੇ
ਲੈ ਮੈਂ ਬੰਨਾ ਹੈ ਤੇਰਾ ਫੇਰ ਨਾਸ਼ਤਾ।
ਤੁਸੀਂ ਬੰਨ ਦੋ, ਤੁਸੀਂ ਬੰਨ ਦੋ। ਆਹੋ,
ਤੇਰੇ ਨਾਲ ਤੇ ਚੜ ਚੜ ਜਾਵੇ, ਇੱਧਰ ਹੋ ਜਾ।
ਹੁਣ ਤਾਂ ਮੇਰਾ ਥੋੜਾ ਜਿਹਾ ਠੀਕ ਹੋ ਜਾਊਗਾ, ਮੇਰਾ ਭਰਾ ਆਇਆ ਹਜੇ, ਹਨਾ ਵੀ ਹੌਸਲਾ ਹੋ
ਹੌਸਲਾ ਹੋ ਜੂਗਾ।
ਆ ਗਈ, ਕੋਈ ਨਹੀਂ, ਫੇਰ ਆ ਗਈ।
ਜਾਂਦਾ ਭੈਣ ਭਰਾਵਾਂ ਦਾ, ਭਰਾਵਾਂ ਦਾ ਹੌਸਲਾ ਆ ਜਾਂਦਾ।
ਭਰਾਵਾਂ ਦਾ ਹੌਸਲਾ ਰੱਬ ਵਰਗਾ ਹੁੰਦਾ।
ਪਹਿਲਾਂ ਫਿਰ ਮਾਂ ਦੀ ਟੈਨਸ਼ਨ ਪੈ ਗਈ ਸੀ ਕੱਲੀ ਨੂੰ,
ਹਾਂ।
ਉਹ ਖੜ ਜਾ,
ਜੇ ਕੋਈ ਆ ਕੇ ਦੁੱਖ ਵੰਡਾ ਦੇ ਫਿਰ ਵੰਡਿਆ ਜਾਂਦਾ ਗਾ।
ਥੋੜਾ ਹੋ ਜਾ।
ਹਾਏ ਵਿਚਾਰੀ ਏ, ਕਿੰਨੀ ਕਿਊਟ ਆ ਨਾ, ਕਿੰਨੀ ਸੋਹਣੀ ਆ ਇਹ,
ਹਾਂ,
ਇਹ ਤਾਂ ਟੌਰ ਆ ਵਧੀਆ।
ਬਹੁਤ ਸੋਹਣੀ ਆ।
ਮੈਂ ਛੱਡਦੀ ਨਹੀਂ ਹੁੰਦੀ ਆ ਗੋਹਾ ਥੋੜਾ ਥੋੜਾ ਪਾ ਕੇ।
ਚੱਲ ਗਗਨ, ਆਪਾਂ ਪਹੁੰਚਣਾ ਵੀ ਆ।
ਚਲੋ ਚਲੋ।
ਹੋਰ
ਲੈ ਸਾਡੀ ਭੈਣ ਨੇ, ਅਸੀਂ ਪਸ਼ੂ ਦੇਖਣ ਆ ਗਏ ਇੱਧਰ।
ਮੈਂ ਗੋਹਾ ਵੀ ਛੱਡਦੀ ਹੁੰਦੀ ਆ, ਥੋੜਾ ਥੋੜਾ ਪਾ ਕੇ ਛੱਡਦੀ ਹੁੰਦੀ ਆ ਰੂੜੀ 'ਚ।
ਆ ਇਹਨਾਂ ਦੀ ਗਾਂ ਨਾ ਕਾਲੀ ਜਿਹੜੀ ਸੂਈ ਆ, ਉਹਦੀ ਆ ਕੁੜੀ ਆ ਗਈ ਬੱਚੀ।
ਜੁੜਨਾ ਤਾਂ ਨਹੀਂ ਬੜੇ ਉਹ।
ਇਹ ਖਰਗੋਸ਼, ਖਰਗੋਸ਼ ਛੱਡ ਦੇ ਜੀ ਸਾਰੇ।
ਚੱਲ
ਚਲੋ, ਇਹ ਬਹੁਤ ਉੱਚਾ ਆ ਵੀ ਤੁਹਾਡਾ ਜੀ, ਗੋਡੇ ਨਾ ਬਣਾ ਲਈ।
4 ਫੁੱਟ ਹੈ,
ਮੈਂ ਰਾਤ ਨੂੰ
ਦੇ ਦੇ ਭੂਆ ਨਹੀਂ ਦੇ ਦੇ ਨਾ, ਤੂੰ ਫੜਾ ਦੇ, ਫੜ ਲੈ, ਫੜ ਲੈ।
ਖਾਣੇ
ਨਾ ਨਾ, ਫੜ ਲੈ ਕੋਈ।
3 ਫੁੱਟ ਉੱਚਾ।
ਉੱਚਾ
ਕਿਵੇਂ ਚੜੇਗੀ ਹੁਣ ਤੂੰ?
ਮੈਂ ਚੜ ਜੂ।
ਤੈਨੂੰ ਚੜਦੀ ਨੂੰ ਦਿਖਾਉਂਗੀ ਮੈਂ।
ਮੈਨੂੰ ਚੜ੍ਹਦੀ ਦਿਖਾਓ, ਉੱਪਰ ਵੱਜੀ ਹੋਈ ਜਾਂਦੀ।
ਇੱਥੇ ਬਣਾਉਂਦਾ ਉਹ ਹੈਂਡਲ ਜਰਾ ਉਹ ਗੇਟ ਦੇ।
ਹੂੰ। ਕਿਹੜਾ ਹੈਂਡਲ? ਉਹ ਦੋ ਵਾਰ।
ਆ ਜੀ ਚੰਗਾ।
ਪਾੜੀਆਂ ਵੀ ਚੱਲੀਆਂ।
ਆ ਵੀ ਫਿਰਦੇ ਨੇ ਟੀਨੂ ਬਿੰਨੂ ਹੁਣੀ। ਚੱਲ ਠੀਕ ਆ ਪ੍ਰੀਤ।
ਆ ਜਾ ਸੀਲਾ। ਸਤਿ ਸ੍ਰੀ ਅਕਾਲ, ਠੀਕ ਆ?
ਆ ਜੀ ਚੰਗਾ, ਜਦੋਂ ਮੈਂ ਆਈ ਤਾਂ ਫੋਨ ਨਾ ਪੱਕਾ, ਮੈਂ ਤਾਂ ਬਹੁਤ
ਆ ਜਾ। ਕਿਹਨੇ ਲੈ ਤੀਆਂ ਚ ਤਾਂ ਇੰਨਾ ਨੱਚੇ ਜਾਂਦੇ ਅਜੇ ਕਈ ਦਰਸ਼ਨ ਨਹੀਂ ਦਿੱਤੇ।
ਸਤਿ ਸ਼੍ਰੀ ਅਕਾਲ।
ਤੀਆਂ ਚ ਤਾਂ ਅਸੀਂ ਨੱਚ ਨੱਚ ਕੇ ਇੰਨਾ ਨੱਚੇ ਆ ਕਿ ਤੂੰ ਕੋਈ
ਤੀਆਂ ਚ ਨਾ ਦੂਜਾ ਗੋਡਾ ਵੀ ਦੁਖਣ ਲਾ ਲਿਆ। ਰਹਿੰਦੀ ਮੋਟੋ ਦੀ ਬਾਹਰ।
ਨਹੀਂ, ਇਹ ਤਾਂ ਪਹਿਲੀ ਕਮਜ਼ੋਰੀ ਹੈਗੀ।
ਮੈਂ ਗਈ ਨਾ।
ਚੱਲ ਠੀਕ ਆ ਫਿਰ, ਚੰਗਾ।
ਚੰਗਾ ਚੰਗਾ ਚੰਗਾ।
ਠੀਕ ਆ ਬੂਆ।
ਠੀਕ ਆ,
ਓਕੇ,
ਠੀਕ ਆ, ਬਾਏ।
ਬਾਏ। ਇਹਦਾ ਵੀ ਰਹਿਣ ਨੂੰ ਜੀ ਕਰਦਾ ਸੀ ਨਾ,
ਆ ਜਿਓ।
ਕਰਦਾ।
ਆਵਾਂਗੇ।
ਪਾਪਾ ਨੇ ਉਹ ਕਿੱਧਰ ਜਾਊ?
ਇਹ ਸਾਡੇ ਉਦੋਂ ਲੱਗੀ ਹੋਈ ਜਦੋਂ ਅਮਨ ਦਾ ਵਿਆਹ ਸੀਗਾ ਮੇਰਾ, ਉਹਦੇ ਖਾਸੇ ਸਾਲ ਲੱਗੀ ਰਹੀ ਹੈਗੀ।
ਹਾਂ ਹਾਂ।
ਹੁਣ ਤਾਂ ਨਹੀਂ, ਹੁਣ ਤਾਂ ਅਸੀਂ ਆਪ ਹੀ ਸੁੱਟ ਲੈਂਦੇ ਆ। ਬਹੁਤ ਸਾਲ ਕੰਮ ਕਰਿਆ ਇਹਨੇ ਵਿਚਾਰੇ ਨੇ। ਚੱਲ।
ਚਲੋ
ਹੁਣ ਗੋਹਾ ਕੂੜੇ ਨੇ ਗੋਹਾ ਕੂੜੀ ਸਿੱਟੀ ਜਾਂਦਾ, ਤਰੱਕੀ ਕਰਨੀ ਹੀ ਨਹੀਂ ਗਈ ਹੁਣ ਅੱਗੇ।
ਲੈ ਜਵਾਕਾਂ ਦੀ ਤਰੱਕੀ ਕਿੰਨੀ ਹੋ ਗਈ।
ਬਸ ਠੀਕ ਆ ਫਿਰ।
ਇਹ ਜਿਨ੍ਹਾਂ ਦੇ ਘਰੇ, ਇਹਦੇ ਨਾਲ ਤਾਂ ਵਿਚਾਰੀ ਨੇ ਐਡਾ ਭਾਣਾ ਵਰਤਿਆ, ਜਿਨ੍ਹਾਂ ਦੇ ਘਰੇ ਰਹਿੰਦੀ ਸੀਗੀ ਉਹਨਾਂ ਦੇ ਬੱਚਾ ਨਹੀਂ ਸੀ ਹੈਗਾ।
ਹਾਂ।
ਕਿਸੇ ਗੁਰਦੁਆਰੇ ਗਏ, ਉਹ ਕਹਿੰਦੇ ਵੀ ਤੁਸੀਂ ਬੂਟਾ ਲਾਓ ਵੀ ਉਹਨੂੰ ਪਾਣੀ ਪਾਇਆ ਕਰੋ।
ਹੂੰ ਹੂੰ।
ਉਹ ਪਾਇਆ ਨਾ ਕਰਨ ਪਾਣੀ, ਇਹ ਪਾ ਦਿਆ ਕਰੇ, ਇਹਦੇ ਮੁੰਡਾ ਹੋ ਗਿਆ। ਮੁੰਡੇ ਮੈਂ ਤਾਂ ਪਹਿਲਾਂ ਜਵਾਕ ਇਹਦੇ ਮਹਿਤਾਬ ਜੀ ਦੇ ਜੱਸੂ ਹੁਣ ਜੀ ਦੇ, ਹੁਣ ਮੁੰਡਾ ਹੋਇਆ ਇਹਦੇ ਵਿਚਾਰੇ ਦੇ।
ਅੱਛਾ ਜੀ,
ਬੂਟਾ ਇਹ ਲਾ, ਪਾਣੀ ਇਹ ਪਾਈ ਜਾਇਆ ਕਰੇ, ਇਹ ਨਹੀਂ ਬੂਟਾ ਲਾਇਆ, ਇਹਦੇ ਮੁੰਡਾ ਹੋ ਗਿਆ।
ਠੀਕ ਹੈ।
ਹੋਰ ਇੱਕ ਦਿਨ ਦਿਖਾ ਕੇ ਗਈ ਮੈਨੂੰ।
ਇੱਕ ਸੱਚ, ਇੱਕ ਹੋਰ ਸੱਚ ਵੀ ਕਰੰਟ ਨਾਲ ਕੌਣ ਮਰ ਗਿਆ ਸੀ ਬੰਦਾ ਉਰੇ? ਬਹੁਤ ਸਾਲ ਹੋ ਗਏ। ਅੱਛਾ, ਪੰਜ ਛੇ ਘਰ ਨੇ ਹੁਣ, ਉਹ ਕੈਨੇਡਾ ਵਗ ਗਏ, ਉਹ ਵੀ
ਕਰੰਟ ਨਾਲ ਕੌਣ ਮਰ ਗਿਆ ਸੀ ਸ਼ੀਲਾ ਕਰੰਟ ਨਾਲ ਆਪਣੇ? ਪੰਜ ਛੇ ਘਰ ਨੇ ਕਹਿੰਦਾ ਕੈਨੇਡਾ
ਕਰੰਟ ਲੱਗ ਗਿਆ ਸੀ ਉਹਦੇ।
ਇੱਕ ਸਪਰੇਅ ਪੀ ਕੇ ਮਰ ਗਿਆ ਸੀ, ਸਪਰੇਅ ਪੀ ਕੇ।
ਚਲੇ ਗਏ ਹੈ। ਹੁਣ ਮੁੰਡਾ ਠੀਕ ਆ ਤੇਰਾ? ਵਧੀਆ।
ਨਹੀਂ, ਇੱਕ ਮੁੰਡਾ ਸਪਰੇਅ ਪੀ ਕੇ ਮਰ ਗਿਆ ਸੀ,
ਪਤਾ ਨਹੀਂ ਕੀ ਨਾਂ ਕਹਿੰਦੇ ਸੀ ਉਹ।
ਪਤਾ ਨਹੀਂ।
ਉਹਦਾ ਪਾਪਾ ਕਰੰਟ ਨਾਲ ਮਰ ਗਿਆ।
ਵੱਡੀ ਕੁੜੀ ਤਾਂ ਦੀ ਚੰਡੀਗੜ੍ਹ ਲੱਗੀ ਹੋਈ ਆ। ਕੀ ਕਰਦੀ ਆ ਚੰਡੀਗੜ੍ਹ? ਉਹ ਬੈਂਕ 'ਚ ਲੱਗੀ ਹੋਈ ਆ ਵੱਡੀ ਕੁੜੀ ਇਹਦੀ।
ਅੱਛਾ,
ਦੂਜੀ ਫੈਕਟਰੀ 'ਚ ਆ, ਮੁੰਡਾ ਬਿਜਲੀ 'ਚ ਹੈਗਾ। ਇੱਕ ਹੋਰ ਆ ਜਿਹੜਾ
Yes, yes.
ਜ਼ਮੀਨ ਵੀ ਲੈ ਲਈ ਤੁਸੀਂ? ਕਿੰਨੇ ਕਿੱਲੇ ਆ?
ਚੱਲ ਠੀਕ ਆ ਫਿਰ, ਚੱਲ ਚੰਗਾ ਫਿਰ, ਲੇਟ ਹੋ ਜਾਂਗੇ।
ਹੱਡੀ ਗਈ ਹੱਥ ਦੁਖਦੇ।
ਬਾਏ।
Bye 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 bye.
ਲਓ ਜੀ, ਆਪਾਂ ਤੁਰ ਪਏ ਦੀਦੀ ਕੋਲੋਂ।
ਮੇਰੇ ਜੇਬ ਚ ਹੈ ਤੇ ਆਹ ਲਾ ਲਾ
ਚਾਰਜਰ ਤਾਂ ਨਹੀਂ ਸੀ ਕੱਢਿਆ ਆਪਣਾ ਤੁਸੀਂ?
ਆਪਦੇ ਵਾਲੇ ਚੋਂ ਚਾਰਜਰ ਕੱਢ ਕੇ ਇੱਥੇ ਚਾਰਜ ਲਾ ਦੇ, ਨਹੀਂ ਬੰਦ ਹੋ ਜੂਗਾ ਇਹ ਮੇਰਾ।
ਲਓ ਜੀ, ਮੇਨ ਸੜਕ ਤੇ ਉੱਤੇ ਆ, ਰੋਡ ਤੇ ਨਾ ਦੀਦੀ ਹੁਣੀ ਦਾ ਪਿੰਡ ਹੈ ਜਿਹੜਾ। ਆਹ ਤਾਂ ਬੁੜੀਆਂ, ਆਹ ਤਾਂ ਬੁੜੀਆਂ ਆ ਗਏ।
ਆ
ਇਹ ਜਾਣੇ ਹਾਂ, ਜਾਣੇ ਆ, ਉਰੀ ਮਿਲ ਲੋ ਬਸ,
ਜਾਨੇ। ਜਾਨੇ ਅਸਤਾ।
ਜਾਣਦੇ ਆ ਤੁਸੀਂ ਤਾਂ ਆਏ ਨਹੀਂ।
ਉਰੀ ਮਿਲ ਲੋ ਹੁਣ, ਉਰੀ ਮਿਲ ਲੋ। ਉਤਰਿਆ ਆ ਜਾ ਮਾੜਾ ਜਿਹਾ ਕਿਨਾ।
ਹੈਂ, ਤੁਸੀਂ ਆਏ ਨਹੀਂ, ਡਿੱਕੀ ਗਏ ਸੀ।
ਅਸੀਂ ਡੀਕ ਡੀਕ ਕੇ ਆਏ ਆ ਤੁਹਾਨੂੰ।
ਠੀਕ ਹੈ ਜੀ।
ਨਹੀਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਕਿਵੇਂ ਹੋ? ਠੀਕ ਆ, ਵਧੀਆ।
ਠੀਕ ਠੀਕ ਠਾਕ, ਵਧੀਆ।
ਕਿਵੇਂ ਹੋ?
ਆਏ ਘੇਰ ਲੈਨੇ ਆ ਅਸੀਂ ਅੱਡਿਆਂ ਤੇ ਹੀ।
ਠੀਕ ਆ। ਕਿਵੇਂ ਪੁੱਤ?
ਅਸੀਂ ਥੋੜੇ ਜਿਹੇ ਗੱਡੀ ਸਾਡੀ ਪਿੱਛੇ ਰਹਿ ਗਈ।
ਠੀਕ ਆ, ਵਧੀਆ ਵਧੀਆ।
ਕਿਵੇਂ ਆ ਪੁੱਤ?
ਠੀਕ ਆ ਮਾਮੇ, ਹੋਰ ਠੀਕ ਆ?
ਠੀਕ ਆ? ਹਾਂ, ਵਧੀਆ ਪੁੱਤ। ਸਤਿ
ਉਹ ਸਾਡੀ ਕੁੜੀ ਨੂੰ ਤਾਂ ਰਿਸ਼ਤੇ ਵੀ ਆਉਣ ਲੱਗ ਗਏ ਸੀ ਸਪੈਸ਼ਲ ਵੀਡੀਓ ਪਾਈ ਤੋਂ। ਹੋਰ ਮੈਂ ਉਹਨਾਂ ਨੇ ਤਾਂ ਬਾਹਰ ਜਾਣਾ ਭਾਈ, ਹਲੇ ਨਹੀਂ ਕਰਦੇ।
ਸ਼੍ਰੀ ਅਕਾਲ ਪੁੱਤ।
ਹੋਰ ਸੌਂ ਲੱਗੇ।
ਹਾਂ, ਦੱਸਿਆ ਸੀਗਾ ਰਾਜ ਨੇ।
ਇੱਕ ਤਾਂ ਮੁੰਡਾ ਪਟਵਾਰੀ ਸੀ ਤੇ
ਅੱਛਾ, ਹਜੇ ਤਾਂ ਛੋਟੀਆਂ ਨੇ।
ਹਾਂ,
ਮੈਂ ਕਿਹਾ ਸੀ ਉਹਨੂੰ ਆਉਂਦੇ ਸੀ 20 ਕਿੱਲੇ, ਇੱਕ ਨੂੰ 15 ਕਿੱਲੇ ਆਉਂਦੇ ਸੀ।
ਅੱਛਾ।
ਉਹ ਊਂ ਸੀ, ਉਹ ਪਤਾ ਨਹੀਂ।
ਅੱਛਾ।
ਮੈਂ ਯਾਰ ਹਲੇ ਨਹੀਂ ਕਰਦੇ, ਮੈਂ ਹਲੇ ਤਾਂ ਉਹ ਬਾਹਰ ਬੂਰ ਜਾਣਗੀਆਂ ਫੇਰ ਦੇਖਾਂਗੇ, ਬਾਕੀ ਪਤਾ ਨਹੀਂ ਜਿਵੇਂ ਬਣੂ ਹਨਾ ਅੱਗੇ।
ਹਾਂ, ਵੀ ਛੋਟੀਆਂ ਨੇ ਕਹਿ। ਕਿਸਮਤ ਆ ਹੋਊਗਾ ਬਾਕੀ।
ਹਾਂ
ਬੰਨੇ ਹੀ ਰੱਖੜੀ ਬੰਨਣ ਗਏ ਸੀ
ਉਹ ਹਟੇ ਨਹੀਂ ਕਹਿਣੋਂ, ਮੁੰਡਾ ਭਤੀਜੀ ਆਈ ਵੀ ਸੀਗੀ।
ਨਾ, ਫਿਰ ਜਾਣਾ ਸੀ। ਹਾਂ।
ਉਹ ਬਾਹਲਾ ਕਹਿਣ ਲੱਗੀ, ਭੂਆ ਆ ਜਾ ਆ ਜਾ।
ਹੂੰ।
ਮੈਂ ਇਹਨਾਂ ਨੂੰ ਕਿਹਾ ਸੀ ਦੋਨੇ ਚਲੀ ਜਾਓ, ਮੈਂ ਕਿਹਾ ਚੱਲ ਘਰੇ ਆਈਆਂ ਵੀ ਆ।
ਹਾਂ।
ਇਹ ਕਹਿੰਦੀ ਤੂੰ ਨਾਲ ਜਾਵੇਂਗੀ ਫੇਰ, ਉਹ ਕਹਿੰਦੀ ਫਿਰ ਤੂੰ ਸਾਰੇ ਹੀ ਜਾਓ ਰਾਤ ਕੇ।
ਹਾਂ, ਠੀਕ ਆ। ਉਹ ਰਿਸ਼ਤੇਦਾਰ ਹੋਰ ਬੈਠੇ ਨੇ ਘਰੇ, ਪਹੁੰਚ ਜਾਓ।
ਚੱਲ ਵਧੀਆ ਹੋ ਗਿਆ। ਹੋਰ ਬੈਠੇ ਨੇ ਅਫਰੀਕਾ ਬੁਲਾ ਦੇ ਸਾਰਿਆਂ ਨੂੰ।
ਤੁਸੀਂ ਆ ਜਾਓ ਘਰੇ ਹੁਣ, ਪਹਿਲੇ ਰਾਤ ਰਹਿੰਦੇ, ਹੁਣ ਤੁਸੀਂ
ਜਾਣੇ ਜੀ,
ਨਹੀਂ ਰਹਿੰਦੇ
ਕਦੋਂ ਗਏ ਸੀਗੇ ਘਰੇ?
ਕੱਲ ਗਏ ਸੀ ਪਿੰਡ।
ਕਰਾ ਸਾਡੇ ਕੋਲ ਰਹਿ ਜਾਓ, ਐਂ ਕਾਹਤੋਂ ਕਰਦੇ
ਵੀਰੇ ਦਾ ਜੀ ਨਹੀਂ ਲੱਗਦਾ ਮੰਮੀ।
ਨਾ ਰਿਹਾ ਨਹੀਂ, ਦੁਕਾਨ ਦੁਕਾਨ ਦਾ ਕੰਮ ਫਿਰ ਜਾਣਾ ਪੈਂਦਾ।
ਆ ਪ੍ਰਦੀਪ ਨਹੀਂ ਰਹਿੰਦਾ ਹੈਗਾ।
2 ਦਿਨ ਹੋ ਗਏ, ਕੱਲ ਵੀ ਨਹੀਂ ਰਹੇ ਸਾਰਾ ਦਿਨ, ਅੱਜ ਵੀ ਨਹੀਂ
ਫਿਰ? ਆਏਂ ਕਾਹਤੋਂ ਕਰਦੇ?
ਅੰਦਰ ਆਇਓ ਬਾਬਾ।
ਰਹੇ। ਤੂੰ ਟਿਕ ਜਾ।
ਮੈਂ ਤਾਂ ਕਹਿਆ ਮਾਮੇ ਨੂੰ ਘਰੇ ਪਾ।
ਮੈਂ ਕਿਤੋਂ ਬਾਏ ਕਰੀ ਜਾਂਦੀ ਆ, ਮੈਂ ਕਿੱਥੋਂ ਕਹਿੰਦੀ ਆ।
ਓਕੇ, ਫੇਰ ਆ ਜਿਓ, ਫੇਰ ਆ ਜਿਓ। ਕੋਈ ਨਹੀਂ, ਹੁਣ ਆਪਾਂ ਜਦੋਂ ਹੁਣ ਕੋਈ ਪ੍ਰੋਗਰਾਮ ਹੋਇਆ ਉਦੋਂ ਆਵਾਂਗੇ।
ਉਹ ਆਇਆ ਤਾਂ ਚੱਲ ਤੇਰਾ ਮੂੰਹ ਤੇਰਾ ਭਾਗਾਂ ਵਾਲਾ ਹੋਵੇ, ਪ੍ਰੋਗਰਾਮ ਕਰੀਏ।
ਲਾਸਟ ਐਤਵਾਰ ਆਵਾਂਗੇ, ਲਾਸਟ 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 ਐਤਵਾਰ ਆਵਾਂਗੇ, ਠੀਕ ਆ?
ਉਹਨੂੰ ਛੁੱਟੀ ਹੁੰਦੀ ਆ ਮਾਮੇ ਨੂੰ
ਠੀਕ ਆ।
ਲਾਸਟ ਐਤਵਾਰ ਛੁੱਟੀ।
ਸਕੂਲ ਚੋਂ, ਉਹ ਸਕੂਲ ਚੋਂ ਛੁੱਟੀ ਹੁੰਦੀ ਆ
ਹਾਂ, ਰਾਤ ਰਹਿਣ ਆਇਓ ਚੰਗਾ।
ਅਸੀਂ ਬਾਹਰ ਨੂੰ ਆਵਾਂਗੇ,
ਰਾਤ।
ਹਾਂ
ਬਾਹਰ ਵਾਲੀ ਰਾਤ ਲਾ ਕੇ ਐਤਵਾਰ ਨੂੰ ਮੁੜ ਜਾਵਾਂਗੇ, ਠੀਕ ਆ?
ਹਾਂ।
Bye guys, bye.
Bye.
ਚਲੋ ਜੀ, ਅੱਧੇ ਬੰਦੇ ਆਪਾਂ ਇੱਥੇ ਘੇਰ ਲਏ। ਲਓ ਜੀ, ਆਪਾਂ ਤੁਰ ਪਏ ਆਂਗੇ ਦੀਦੀ ਹੁਣੀਆਂ ਕੋਲੋਂ। ਉਹਨਾਂ ਨੇ ਬਹੁਤ ਜ਼ੋਰ ਲਾਇਆ ਵੀ ਰਹਿ ਪਓ, ਰਹਿ ਪਓ, ਰਹਿ ਪਓ, ਤੇ ਮੇਰਾ ਵੀ ਥੋੜਾ ਥੋੜਾ ਜੀ ਕਰਦਾ ਸੀ। ਬਾਕੀ ਫਿਰ ਐ ਹੋ ਗਿਆ ਨਾ, ਉੱਤਮ ਨੇ ਸਵੇਰੇ ਸਕੂਲ ਜਾਣਾ ਸੀ, ਸਾਨੂੰ ਐ ਸੀ ਆ ਉੱਤਮ ਦੇ ਕੀ ਤਿਆਰ ਹੋ ਰਿਹਾ ਸੀ ਰਹਿਣ ਨੂੰ, ਇਹਦਾ ਢਿੱਡ ਨਹੀਂ ਭਰਦਾ ਹੈਗਾ।
ਸਵੇਰੇ ਵਗ ਜਾਂਦੇ ਫਿਰ।
ਛੁੱਟੀਆਂ ਤੋਂ ਛੁੱਟੀਆਂ ਤੋਂ ਛੁੱਟੀਆਂ ਤੋਂ।
ਇਹਦਾ ਆਪਦੀ ਭੂਆ ਕੋਲੇ ਉਹ ਵੀ ਇਹਦਾ ਆਪਦੀ ਭੂਆ ਕੋਲੇ ਜੀ ਲੱਗਦਾ, ਕਿਉਂਕਿ ਉਹ ਮੋਹ ਪਿਆਰ ਕਰਦੀ ਆ ਬਹੁਤ ਜ਼ਿਆਦਾ ਹਨਾ।
ਹੋਰ ਯਾਰ।
ਕੋਈ ਨਹੀਂ, ਅਗਲੇ ਐਤਵਾਰ ਆਵਾਂਗੇ, ਲਾਸਟ ਐਤਵਾਰ
ਤੇ ਅਸੀਂ ਅਗਲੀ ਵਾਰ ਜ਼ਰੂਰ ਆਵਾਂਗੇ, ਸਪੈਸ਼ਲ ਇਹਨਾਂ ਕੋਲ ਹੀ ਆਵਾਂਗੇ ਰਹਿਣ ਦੇ ਲਈ।
ਰਹਿ ਕੇ ਜਾਵਾਂਗੇ ਲਾਸਟ।
ਅੱਜ ਵੀ ਨਾ ਅਸੀਂ ਵੀ ਸੁਬਾਹ ਹੀ ਆਉਣਾ ਸੀ, ਪਹਿਲਾਂ ਸਾਡੇ ਰਿਸ਼ਤੇਦਾਰ ਉੱਥੇ ਪਿੰਡ ਆਉਣ ਲੱਗੇ, ਮੈਂ ਵੀਡੀਓ 'ਚ ਸ਼ੇਅਰ ਕਰਿਆ। ਉੱਤੇ ਮੈਂ ਆਵਾਜ਼ ਘੱਟ ਕਰੀ ਤੇ ਬਹੁਤ ਜ਼ੋਰ ਲਾਇਆ ਵਿਚਾਰਿਆਂ ਨੇ, ਜਵਾਕ ਕਹਿੰਦੇ ਰਹਿ ਪੋ ਮਾਮੀ, ਆਪਾਂ ਗੱਲਾਂ ਕਰਾਂਗੇ, ਗੱਲਾਂ ਕਰਾਂਗੇ ਹਨਾ। ਤਾਂ ਅਗਲੀ ਵਾਰ ਆਪਾਂ ਜ਼ਰੂਰ ਆਵਾਂਗੇ ਤੇ ਫਿਰ ਰੌਣਕਾਂ ਲਾਵਾਂਗੇ, ਫਿਰ ਰਹਿ ਕੇ ਜਾਵਾਂਗੇ। ਤੇ ਹੁਣ ਆਪਾਂ ਚੱਲ ਪਏ ਆਪਣੇ ਪਿੰਡ ਵੱਲ ਨੂੰ ਬੋਹਾ, ਤੇ ਟਾਈਮ ਹੋ ਗਿਆ 6:30, 6:30 ਦਾ ਟਾਈਮ ਹੋ ਗਿਆ।
ਹੋਰ
ਤੇ ਚਲੋ ਕੋਈ ਨਹੀਂ, ਆਪਾਂ ਪਹੁੰਚ ਹੀ ਜਾਣਾਗਾ ਹਨਾ। ਭੈਣ ਭਰਾ ਤੇ ਸਾਡੀ ਭੈਣ ਆ ਇਹ ਜਿਹੜੀ ਬਹੁਤ ਜ਼ਿਆਦਾ ਪਿਆਰ ਕਰਦੀ ਆ, ਤੇ ਫਿਰ ਜਦੋਂ ਮੂਹਰੋਂ ਉਹ ਕਰਦੀ ਆ, ਆਪ ਨੂੰ ਵੀ ਹਨਾ ਉਨਾ ਹੀ ਕਰਨਾ ਪੈਂਦਾ ਗਾ। ਤੇ ਇੱਥੋਂ ਲੈ ਕੇ ਕਿਸੇ ਨੇ ਕੁਛ ਨਹੀਂ ਜਾਣਾ ਹੈਗਾ, ਹਨਾ?
ਸਹੀ ਗੱਲ।
ਸਹੀ ਗੱਲ ਹੈ ਨਾ?
ਓਕੇ ਜਮਾ ਠੀਕ ਹੈ।
ਮੋਹ ਪਿਆਰ ਨਾਲ ਹੀ ਹੈ ਸਾਰਾ ਕੁਝ, ਹਨਾ?
ਆਈ ਹੈ, ਜੇ ਕੋਈ ਵਰਤੂ ਕਿਸੇ ਨਾਲ, ਕੋਈ ਵੀ ਅਗਲਾ ਵਰਤਦਾ ਗਾ ਹਨਾ।
ਜੇ ਕੋਈ ਆਪ ਪਿਆਰ ਕਰਦਾ ਆਪਾਂ ਹਨਾ ਵੀ ਦੁੱਗਣਾ ਕਰਦੇ ਆ।
ਜੇ ਕੋਈ ਘਰੇਲੂ ਜ਼ਿੰਦਗੀ 'ਚ ਕਿਸੇ ਦੇ ਵੀ ਪੰਗੇ ਲਊਗਾ ਆਲਤੂ ਫਾਲਤੂ, ਫਿਰ ਅਗਲਾ ਨੂੰ ਵਧੀਆ ਨਹੀਂ ਮੰਨਦਾ।
ਹਾਂ, ਇਹ ਸਾਡੀ ਭੈਣ ਇਹ ਬਹੁਤ ਵਧੀਆ ਹੈਗੀ, ਬਹੁਤ ਜ਼ਿਆਦਾ ਵਧੀਆ ਹੈਗੀ। ਦੋਨੇ ਭੈਣਾਂ ਵਧੀਆ ਨੇ। ਇੱਕ ਜਿਹੜੇ ਹੁਣ ਦੀਦੀ ਆਏ ਸੀ, ਇਹ ਵੀ ਬਾਲੇ ਵਧੀਆ ਨੇਗੇ। ਇਹ ਵੀ ਸਾਡੀ ਜਿਵੇਂ ਸਾਡੀ ਭੈਣ ਆ ਉਹ ਵੀ ਸਾਨੂੰ ਇਹ ਨੇ, ਸਾਨੂੰ ਕੋਈ ਫਰਕ ਨਹੀਂ ਇਹਨਾਂ ਦੇ ਵਿੱਚ ਹਨਾ, ਨਾ ਇਹਨਾਂ ਦੇ ਆਪਦੀ ਫੈਮਿਲੀ ਦੇ ਵਿੱਚ ਕੋਈ ਵੀ ਫਰਕ ਆ, ਨਾ ਬੱਚਿਆਂ ਦਾ ਨਾ ਇਹਨਾਂ ਦਾ ਆਪਸ ਵਿੱਚ। ਤੇ ਐ ਪਤਾ ਨਹੀਂ ਲੱਗਦਾ ਵੀ ਇਹ ਭੈਣਾਂ ਭੈਣਾਂ ਨੇ ਜਾਂ ਦਰਾਣੀ ਜਠਾਣੀ ਨੇ। ਤੇ ਇੱਥੇ ਸਾਡਾ ਜੀ ਲੱਗ ਜਾਂਦਾ, ਬਹੁਤ ਜੀ ਲੱਗਦਾ, ਵਾਧੂ ਜੀ ਲੱਗ ਜਾਂਦਾ, ਇਹੋ ਜਿਹੀ ਗੱਲ ਨਹੀਂ। ਪਰ ਤੁਹਾਨੂੰ ਪਤਾ ਨਾ ਘਰਾਂ ਦੀਆਂ ਮਜਬੂਰੀਆਂ ਨੇ, ਵਾਪਸ ਜਾਣਾ ਹੀ ਆ ਹਨਾ।
ਅਗਲੀ ਵਾਰ ਆਵਾਂਗੇ ਨਾ।
ਹੁਣ ਜਦੋਂ ਨੈਕਸਟ ਟਾਈਮ ਆਵਾਂਗੇ ਆਪਾਂ ਛੇਤੀ ਆਵਾਂਗੇ। ਹੁਣ ਇੱਕ ਐ ਸੀ ਨਾ ਗਰਮੀ ਵਾਲੀ ਸੀਗੀ, ਉਹਦੇ ਕਰਕੇ ਆਪ ਨੂੰ ਹੋਰ ਹੀ ਲੱਗਦਾ, ਪਰ ਐ ਤਾਂ ਨਹੀਂ ਸੀ ਇਹਨਾਂ ਦੀ ਸਹੂਲਤ ਤਾਂ ਸਾਰੀ ਸੀ, ਪਰ ਫਿਰ ਵੀ ਐ ਜੇ ਹੋ ਗਿਆ ਵੀ ਚੱਲ ਕੇਰਾਂ ਜਾਈਏ ਘਰੇ।
ਗਈ ਸੀ।
ਤੇ ਚਲੋ ਜੀ ਹੁਣ ਆਪਾਂ ਚੱਲਦੇ ਆ ਹੁਣ।